ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਤੁਸੀਂ ਇਸ ਨੂੰ ਇੱਕ ਰੰਗ ਵਿੱਚ ਵੀ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹੋ ਜਾਂ ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ ਤੁਸੀਂ ਕਿੰਨੇ ਰੰਗਾਂ ਵਿੱਚ ਜਿਹੜਾ ਇਹ ਡਿਜ਼ਾਈਨ ਬਣਾਉਣਾ, ਠੀਕ ਹੈ। ਮੈਂ ਤੁਹਾਨੂੰ ਇੱਥੇ ਦੋ ਰੰਗਾਂ ਵਿੱਚ ਇਹ ਡਿਜ਼ਾਈਨ ਬਣਾ ਕੇ ਦਿਖਾਉਂਗੀ। ਤਾਂ ਇਸ ਤਰ੍ਹਾਂ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ ਚਾਰ ਸਲਾਈਆਂ ਡਿਜ਼ਾਈਨ ਦੀਆਂ, ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਦੋ ਦੇ ਮਲਟੀਪਲ ਕੁੰਡੇ ਲੈਣੇ, ਮਤਲਬ ਜੋਟੇ ਦੇ ਹਿਸਾਬ ਨਾਲ 2 2 2 2 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਆ। ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਬਾਰਡਰ ਬਣਾਉਣ ਤੋਂ ਬਾਅਦ ਇਸ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਸ਼ੁਰੂ ਕਰਾਂਗੇ, ਠੀਕ ਹੈ। ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ ਉਸੇ ਕਲਰ ਨਾਲ ਆਪਾਂ ਪਹਿਲੀ ਸਿਲਾਈ ਬਣਾਵਾਂਗੇ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਇਸ ਤਰ੍ਹਾਂ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਆਪਾਂ ਇੱਕ ਕੁੰਡਾ ਉਤਾਰਾਂਗੇ, ਫਿਰ ਸਾਰੀ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ। ਸਾਰੀ ਸਿਲਾਈ ਉਲਟੀ। ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ ਤੋਂ। ਸਿੱਧੇ ਪਾਸੇ ਤੋਂ ਆਪਾਂ ਦੂਸਰਾ ਕਲਰ ਹੈ ਜਿਹੜਾ ਲਗਾਉਣਾ, ਠੀਕ ਹੈ। ਜਿਵੇਂ ਮੈਂ ਇੱਥੇ ਪੈਰਟ ਕਲਰ ਲਗਾ ਰਹੀ ਹਾਂ, ਤੁਸੀਂ ਜਿਹੜਾ ਵੀ ਕਲਰ ਲਗਾਉਣਾ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਲਗਾਉਣਾ। ਆਪਾਂ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਫਿਰ ਤੀਸਰੀ ਸਿਲਾਈ ਹੈ ਆਪਣੀ ਸਿੱਧੇ ਪਾਸੇ ਤੋਂ।
ਲਓ ਜੀ, ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਬਣਾਵਾਂਗੇ ਚੌਥੀ ਸਿਲਾਈ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਹੈ, ਠੀਕ ਹੈ। ਉਲਟੇ ਪਾਸੇ ਤੋਂ ਹੁਣ ਆਪਾਂ ਧਿਆਨ ਨਾਲ ਦੇਖਣੀ ਜਿਹੜੀ ਸਿਲਾਈ ਬਣਾਉਣੀ। ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲੈਣਾ, ਵਾਧੂ ਕੁੰਡਾ ਆਪਣਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਥ੍ਰੈਡ ਪਿੱਛੇ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ, ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡਿਆਂ ਦੇ ਦੋ ਕੁੰਡੇ ਬਣ ਗਏ, ਨਾ ਤਾਂ ਕੋਈ ਕੁੰਡਾ ਆਪਣੇ ਕੋਲ ਵਧਿਆ ਤੇ ਨਾ ਘਟਿਆ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ। ਫਿਰ ਦੋ ਕੁੰਡੇ ਛੱਡ ਕੇ ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡਿਆਂ ਦੇ ਦੋ ਕੁੰਡੇ ਬਣ ਜਾਂਦੇ ਆ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇਹ ਕੁੰਡਾ ਬਣਾਵਾਂਗੇ, ਥੋੜ੍ਹਾ ਜਿਹਾ ਲੂਜ਼ ਰੱਖਣਾ ਕੁੰਡੇ ਨੂੰ, ਜ਼ਿਆਦਾ ਲੂਜ਼ ਨਹੀਂ ਕਰਨਾ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਥੋੜ੍ਹਾ ਜਿਹਾ ਲੂਜ਼ ਰੱਖਾਂਗੇ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਸਾਰੀ ਸਿਲਾਈ ਆਪ ਇਸੇ ਤਰ੍ਹਾਂ ਬਣਾਉਂਦੇ ਜਾਣਾ, ਠੀਕ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇੱਕ ਰੰਗ ਵਿੱਚ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹੋ, ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਕਈ ਵਾਰ ਆਪਣੇ ਕੋਲ ਪੱਛਮ ਦੇ ਜਿਹੜੇ ਛੋਟੇ ਛੋਟੇ ਗੋਲੇ ਬਚ ਜਾਂਦੇ ਕਈ ਰੰਗਾਂ ਦੇ, ਤਾਂ ਆਪਾਂ ਇਸ ਤਰ੍ਹਾਂ ਵਰਤ ਕੇ ਉਹਨਾਂ ਨੂੰ ਬਹੁਤ ਹੀ ਸੋਹਣਾ ਆਪਣਾ ਕੋਈ ਪ੍ਰੋਜੈਕਟ ਬਣਾ ਸਕਦੇ ਹਾਂ। ਜਿਵੇਂ ਆਪਣੇ ਲਈ ਕੋਈ ਜੈਕਟ, ਬੱਚਿਆਂ ਲਈ ਕੋਈ ਕੋਟੀ ਸਵੈਟਰ ਬਣਾ ਸਕਦੇ ਹਾਂ। ਬਹੁਤ ਹੀ ਜਲਦੀ ਜਲਦੀ ਡਿਜ਼ਾਈਨ ਬਣਦਾ ਅਤੇ ਬਣ ਕੇ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ।
ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਇਸ ਤਰ੍ਹਾਂ। ਫਿਰ ਇਹ ਜਿਹੜੇ ਛੱਡੇ ਹੁੰਦੇ ਆ ਕੁੰਡੇ ਆਪਣੇ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ ਪਿਛਲੀ ਸਾਈਡ ਤੋਂ, ਠੀਕ ਹੈ। ਇਸ ਤਰ੍ਹਾਂ ਲਾਸਟ ਤੇ ਫੇਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ ਲੂਜ਼। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਉਲਟੀ ਸਿਲਾਈ ਉਲਟਾ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਲਓ ਜੀ, ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਹੁਣ ਆਪਾਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਠੀਕ ਹੈ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਫੇਰ ਉਸੇ ਤਰ੍ਹਾਂ ਦੇਖੋ ਦੂਸਰਾ ਕਲਰ ਲਗਾ ਲੈਣਾ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆਪਾਂ ਇਸ ਤਰ੍ਹਾਂ। ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲੈਣੇ। ਇਸ ਤਰ੍ਹਾਂ ਕੁੰਡੇ ਦਿਖਾਈ ਦੇ ਰਹੇ ਆਪਾਂ ਨੂੰ ਦੋ ਦੋ ਕੁੰਡੇ, ਤਾਂ ਆਪਾਂ ਸਾਰੇ ਕੁੰਡੇ ਇੱਕ ਇੱਕ ਕਰਕੇ ਸਾਰੇ ਕੁੰਡੇ ਸਿੱਧੇ ਬਣਾਉਣੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਦੁਬਾਰਾ ਸਟਾਰਟ ਹੋ ਗਈ, ਠੀਕ ਹੈ। ਲਓ ਜੀ, ਫਿਰ ਦੂਸਰੀ ਸਿਲਾਈ ਉਲਟੀ ਇਸੇ ਕਲਰ ਨਾਲ, ਸਾਰੀ ਸਿਲਾਈ ਉਲਟੀ ਜੀ। ਹੁਣ ਜਦੋਂ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ, ਫਿਰ ਆਪਾਂ ਦੂਸਰਾ ਕਲਰ ਲਗਾ ਲੈਣਾ, ਠੀਕ ਹੈ। ਦੂਸਰੇ ਕਲਰ ਨਾਲ ਸਿੱਧੀ ਸਿਲਾਈ ਬਣਾਵਾਂਗੇ। ਫਿਰ ਚੌਥੀ ਸਿਲਾਈ ਉਸੇ ਤਰ੍ਹਾਂ ਜਿਵੇਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਪੰਜਵੀਂ ਸਿਲਾਈ ਤੋਂ ਆਪਣਾ ਡਿਜ਼ਾਈਨ ਦੁਬਾਰਾ ਸਟਾਰਟ ਹੋ ਜਾਂਦਾ, ਠੀਕ ਹੈ। ਇਸੇ ਤਰ੍ਹਾਂ ਆਪਾਂ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਹਾਨੂੰ ਜਿਹੜਾ ਇੱਕ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।